ਸਾਨੂੰ ਇਹ ਬਣਾ ਬਣਾ ਵੀਡੀਓ ਭੇਜਦਾ, ਜੱਟਾਂ ਦੀਆਂ ਕੁੜੀਆਂ ਐ, ਜੱਟਾਂ ਦੀਆਂ ਐ। ਦਿੱਲੀ ਕਿਸਾਨ ਧਰਨੇ ਦੇ ਵਿੱਚ ਕਹਿੰਦਾ ਇਹ ਜੱਟ ਗਏ ਆ ਤੇ ਮਗਰੋਂ ਜੱਟ ਤੇ ਉੱਥੇ ਬੈਠੇ ਤੇ ਮਗਰੋਂ ਜੱਟਾਂ ਦੇ ਘਰ ਨਿਆਣੇ ਹੋ ਗਏ ਆ। ਤਾਂ ਹੁਣ ਤੁਸੀਂ ਆਪ ਲਾ ਲਓ ਵੀ ਕਿੱਡੀ ਗੰਦੀ ਸ਼ਬਦਾਵਲੀ ਬੋਲ ਰਿਹਾ।
ਬਾਕੀ ਮੁੱਕ ਦੀ ਗੱਲ ਇਹ ਆ, ਹੁਣ ਅਸੀਂ ਇੱਥੇ ਡੀਸੀਪੀ ਦਫ਼ਤਰ ਆਏ ਸੀ, ਮੈਡਮ ਨੇ ਸਾਨੂੰ ਵਿਸ਼ਵਾਸ ਦਿਲਾਇਆ ਵਾ ਕਿ ਅਸੀਂ ਉੱਤੇ ਬਣਦੀ ਕਾਰਵਾਈ ਕਰਾਂਗੇ। ਉਸ ਕਾਰਵਾਈ ਉੱਤੇ ਜੇ ਮੈਡਮ ਕੋਈ ਢਿੱਲ ਪਾਓਗੇ ਤੇ ਅਸੀਂ ਬਿਆਸ ਨੂੰ, ਬਿਆਸ ਤੋਂ ਜਲੰਧਰ ਜਾਣ ਵਾਲਾ ਜਿਹੜਾ ਰੋਡ ਆ, ਦਰਿਆ ਵਾ ਜੀ, ਉਹ ਸਾਰਾ ਬਲੋਕ ਕਰਾਂਗੇ ਜੀ।
ਆ ਦਰਿਆ ਪੁਲ ਪੁਲ ਨੂੰ ਬੰਦ ਕਰਾਂਗੇ।
ਠੀਕ ਹੈ ਜੀ।
ਜੱਟਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਆਏ ਦਿਨ ਹੀ ਗੰਦੇ ਗੰਦੀ ਸ਼ਬਦਾਵਲੀ ਤੇ ਭੱਦੀ ਸ਼ਬਦਾਵਲੀ, ਗੰਦੀ ਸ਼ਬਦਾਵਲੀ ਬੋਲ ਬੋਲ ਕੇ ਵੀਡੀਓ ਕ੍ਰੀਏਟ ਕਰਦਾ ਆ ਤੇ ਆਪਣੇ ਆਪ ਨੂੰ ਨਾਂ ਦੇ ਪਿੱਛੇ ਰੰਗਰੇਟਾ ਲਿਖਾਉਂਦਾ। ਤੇ ਇਹ ਰੰਗਰੇਟਾ ਫੌਜ ਮੇਰੇ ਭਰਾ ਸਾਰੇ ਆਏ ਨੇ ਵੀ ਅਸਲ ਰੰਗਰੇਟਾ ਕੀ ਹੁੰਦਾ, ਆ ਜਾ ਤੈਨੂੰ ਇੱਕ ਨਾ ਅਸੀਂ ਦੱਸ ਦਿੰਦੇ ਆ। ਇਹ ਕਹਿਣਾ ਆਏ ਆ ਕਿ ਤੁਹਾਨੂੰ ਸਰਕਾਰ ਨੇ ਸੇਵਾਦਾਰ ਬਣਾਇਆ ਪੰਜਾਬ ਦੇ, ਤੇ ਇਹਨੂੰ ਬੰਦੇ ਨੂੰ ਸਾਂਭ ਲਓ, ਇਹਨੂੰ ਬੰਦੇ ਨੂੰ ਸਾਂਭ ਲਓ। ਜੇਕਰ ਇਹ ਨਾ ਇਹੋ ਜਿਹੀਆਂ ਗੰਦੀਆਂ ਸ਼ਬਦਾਵਲੀਆਂ ਬੋਲਣੋਂ ਹਟਿਆ ਤਾਂ ਫਿਰ ਫਿਰ ਰੱਬ ਦਾ ਨਹੀਂ ਪਤਾ ਰੱਬ ਨੇ ਕਿਹੜੀ ਖੇਡ ਖੇਡ ਦੇਣੀ ਆ। ਬਸ ਇੰਨਾ ਹੀ ਕਹਿਣਾ ਚਾਹੁੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਅਸੀਂ ਸਾਰੇ ਜਿੱਥੇ ਲੁਧਿਆਣੇ ਵਿੱਚ ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ, ਸੋਰੀ ਰੰਗਰੇਟਾ ਗਲਤੀ ਨਾਲ ਕਿਹਾ ਗਿਆ, ਟੰਗ ਟਵਿਸਟਰ ਥੋੜ੍ਹਾ ਚੱਲ ਜਾਂਦਾ ਨਾ, ਪਰ ਉਹ ਰੰਗਰੇਟਾ ਕਹਾਉਣ ਦੇ ਲਾਇਕ ਨਹੀਂ ਜੀ।
ਹਾਂ
ਦਿੱਕਤ ਇਹ ਆ ਕਿ ਉਹ ਬੀਤੇ ਸਮੇਂ ਵਿੱਚ ਉਹਨੇ ਜੋ ਵੀ ਵਿਵਾਦ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਆ, ਹੁਣ ਜੋ ਮਤਲਬ ਅੱਗੇ ਪਿੱਛੇ ਸਰਕਾਰ ਨੇ ਕਾਲੇ ਕਾਨੂੰਨ ਚਲਾਏ ਸੀਗੇ, ਜਿਸ ਕਰਕੇ ਸਾਡਿਆਂ ਨਿਹੰਗ ਸਿੰਘ ਫੌਜਾਂ, ਹੋਰ ਕਿਸਾਨ ਜਥੇਬੰਦੀਆਂ ਉੱਥੇ ਮੋਰਚੇ ਦੇ ਉੱਤੇ, ਸਿੰਘੂ ਬਾਰਡਰ ਦੇ ਉੱਤੇ ਉਹਨਾਂ ਨੇ ਕਈਆਂ ਨੇ ਆਪਣੀ ਜਾਨ ਵੀ ਗਵਾਈ, ਪਰ ਉਸ ਮੋਰਚੇ ਨੂੰ ਫਤਿਹ ਕੀਤਾ। ਉਹ ਕਿਹਦੇ ਲਈ ਸੀ? ਸਾਡੇ ਸਾਰਿਆਂ ਲਈ ਸੀ, ਜੱਟਾਂ ਲਈ ਵੀ ਓਨਾ ਹੀ, ਸਾਡੇ ਰੰਗਰੇਟੇ ਵਾਲੇ ਵੀ ਓਨਾ ਹੀ ਸੀ। ਠੀਕ ਹੈ ਜੀ। ਬਾਕੀ ਮੁੱਕ ਦੀ ਗੱਲ ਇਹ ਆ, ਹੁਣ ਅਸੀਂ ਇੱਥੇ ਡੀਸੀਪੀ ਦਫ਼ਤਰ ਆਏ ਸੀ, ਮੈਡਮ ਨੇ ਸਾਨੂੰ ਵਿਸ਼ਵਾਸ ਦਿਲਾਇਆ ਵਾ ਕਿ ਅਸੀਂ ਉੱਤੇ ਬਣਦੀ ਕਾਰਵਾਈ ਕਰਾਂਗੇ। ਉਸ ਕਾਰਵਾਈ ਉੱਤੇ ਜੇ ਮੈਡਮ ਕੋਈ ਢਿੱਲ ਪਾਓਗੇ ਤੇ ਅਸੀਂ ਬਿਆਸ ਨੂੰ, ਬਿਆਸ ਤੋਂ ਜਲੰਧਰ ਜਾਣ ਵਾਲਾ ਜਿਹੜਾ ਰੋਡ ਆ, ਦਰਿਆ ਵਾ ਜੀ, ਉਹ ਸਾਰਾ ਬਲੋਕ ਕਰਾਂਗੇ ਜੀ।
ਆ ਦਰਿਆ ਪੁਲ ਪੁਲ ਨੂੰ ਬੰਦ ਕਰਾਂਗੇ।
ਠੀਕ ਹੈ ਜੀ।
ਜੀ, ਤੇ ਅਗਰ ਕਾਰਵਾਈ ਕਿਦੋਂ ਕਿਦੋਂ ਸਮੇਂ ਤੱਕ ਵੇਟ ਕਰੋਗੇ ਤੁਸੀਂ?
ਸਾਨੂੰ ਹਫਤੇ ਦਾ ਮੈਡਮ ਨੇ ਕਿਹਾ ਵਾ, ਪਰ ਫੇਰ ਵੀ ਅਸੀਂ ਆਪਣੇ ਵੱਲੋਂ ਚਾਰ ਦਿਨ ਵੱਧ ਦੇਣਗੇ, ਬਾਰਾਂ ਸਮੇਂ ਤੱਕ ਵੇਟ ਕਰ ਲਾਂਗੇ, ਬਾਰਾਂ ਦਿਨ ਤੱਕ ਵੇਟ ਕਰ ਲਾਂਗੇ ਜੀ।
ਕੀ ਨਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅੱਜ ਇੱਥੇ ਲੁਧਿਆਣੇ ਸਿਟੀ ਦੇ ਵਿੱਚ ਪਹੁੰਚੇ ਹੋਏ ਹਾਂ, ਦਫ਼ਤਰ ਆਪਣੇ, ਹਾਂਜੀ ਸੀਪੀ ਦਫ਼ਤਰ, ਤੇ ਮੈਡਮ ਜੀ ਨੂੰ ਮਿਲੇ ਆ।
ਸੀਪੀ ਸੀਪੀ ਦਫ਼ਤਰ।
ਤੇ ਜਿਹੜੇ ਸਾਡੇ ਵੀਰ ਭਰਾ ਕੁਝ ਕੁ ਪਹਿਲਾਂ ਹੋ ਕੇ ਚੱਲ ਗਏ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ, ਬਹੁਤ ਵਧੀਆ ਕਾਰਵਾਈ ਹੋਈ ਆ। ਮੈਡਮ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਜਿਹੜਾ ਉਹਨਾਂ ਨੂੰ ਅਸੀਂ ਦੱਸਿਆ ਵੀ ਆਹ ਗੱਲਬਾਤ ਆ, ਇੱਕ ਡੰਗਰ ਡਾਕਟਰ ਦੇ ਨਾਲ ਦੇ ਨਾਲ ਜਾਣਿਆ ਜਾਂਦਾ, ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਵਾਇਲੇਸ਼ਨ ਕ੍ਰੀਏਟ ਕਰਦਾ।
ਪੰਜਾਬ ਦੇ ਵਿੱਚ ਬੜਾ ਭੜਕਾਊ ਭਾਸ਼ਣ ਕਰ ਰਿਹਾ, ਉਸ ਨੂੰ ਨੱਥ ਪਾਉਣ ਵਾਸਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ, ਪਹਿਲੀ ਗੱਲ ਪੁਲਿਸ ਪ੍ਰਸ਼ਾਸਨ ਦਾ ਸਹਾਰਾ ਅਸੀਂ ਲਿਆ ਆ ਕਿ ਕਾਨੂੰਨੀ ਕਾਰਵਾਈ ਅਸੀਂ ਬਣਦੀ ਕਰਾਉਣੀ ਹੈ। ਜੱਟਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਆਏ ਦਿਨ ਹੀ ਗੰਦੇ ਗੰਦੀ ਸ਼ਬਦਾਵਲੀ ਤੇ ਭੱਦੀ ਸ਼ਬਦਾਵਲੀ, ਗੰਦੀ ਸ਼ਬਦਾਵਲੀ ਬੋਲ ਬੋਲ ਕੇ ਵੀਡੀਓ ਕ੍ਰੀਏਟ ਕਰਦਾ ਆ ਤੇ ਆਪਣੇ ਆਪ ਨੂੰ ਨਾਂ ਦੇ ਪਿੱਛੇ ਰੰਗਰੇਟਾ ਲਿਖਾਉਂਦਾ। ਤੇ ਇਹ ਰੰਗਰੇਟਾ ਫੌਜ ਮੇਰੇ ਭਰਾ ਸਾਰੇ ਆਏ ਨੇ ਵੀ ਅਸਲ ਰੰਗਰੇਟਾ ਕੀ ਹੁੰਦਾ, ਆ ਜਾ ਤੈਨੂੰ ਇੱਕ ਨਾ ਅਸੀਂ ਦੱਸ ਦਿੰਦੇ ਆ। ਤੇ ਬਾਕੀ ਇਹ ਆਪਣੀ ਇਹੋ ਜਿਹੀ ਗੰਦੀ ਜ਼ਬਾਨ ਬੋਲਣੋਂ ਨਾ ਹਟਿਆ ਤੇ ਇਸੇ ਕਰਕੇ ਅਸੀਂ ਆਏ ਆ ਵੀ ਅਸੀਂ ਪਹਿਲਾਂ ਚਿਰ ਵਾਹਵਾ ਚਿਰ ਉਡੀਕਦੇ ਰਹੇ, ਹਟ ਜੂ ਹਟ ਜੂ, ਚੱਲ ਹਟ ਜੂ ਯਾਰ, ਹਟਿਆ ਹੀ ਨਹੀਂ। ਤੇ ਅੱਜ ਇੱਥੇ ਪਹੁੰਚੇ ਹੋਏ ਆ, ਸਾਰੇ ਵੀਰ ਭਰਾ ਸਾਡੇ ਆਏ ਆ, ਅਸੀਂ ਸਾਰਿਆਂ ਨੂੰ ਕਾਲ ਦਿੱਤੀ, ਸਾਰੇ ਵੀਰ ਇੱਥੇ ਆਏ, ਬਹੁਤ ਧੰਨਵਾਦ ਕਰਦੇ ਆ। ਤੇ ਬਾਕੀ ਵੇਖੋ ਜੀ, ਜੱਟਾਂ ਦੀਆਂ ਧੀਆਂ ਭੈਣਾਂ ਨੂੰ ਭਈਆਂ ਦੇ ਨਾਲ ਤੋਰਨ ਡਿਆ, ਸ਼ਰੇਆਮ ਗੰਦੀਆਂ ਗਾਲਾਂ ਕੱਢਦਾ ਆ ਤੇ ਗੰਦੇ ਗੰਦੇ ਗਾਣੇ ਲਾ ਕੇ ਸਾਡੇ WhatsApp ਦੇ ਅਕਾਊਂਟ ਦੇ ਉੱਤੇ ਸਾਨੂੰ ਇਹ ਬਣਾ ਬਣਾ ਵੀਡੀਓ ਭੇਜਦਾ, ਜੱਟਾਂ ਦੀਆਂ ਕੁੜੀਆਂ ਐ, ਜੱਟਾਂ ਦੀਆਂ ਐ। ਦਿੱਲੀ ਕਿਸਾਨ ਧਰਨੇ ਦੇ ਵਿੱਚ ਕਹਿੰਦਾ ਇਹ ਜੱਟ ਗਏ ਆ ਤੇ ਮਗਰੋਂ ਜੱਟ ਤੇ ਉੱਥੇ ਬੈਠੇ ਤੇ ਮਗਰੋਂ ਜੱਟਾਂ ਦੇ ਘਰ ਨਿਆਣੇ ਹੋ ਗਏ ਆ। ਤਾਂ ਹੁਣ ਤੁਸੀਂ ਆਪ ਲਾ ਲਓ ਵੀ ਕਿੱਡੀ ਗੰਦੀ ਸ਼ਬਦਾਵਲੀ ਬੋਲ ਰਿਹਾ। ਇਹ ਆਪਸ ਦੇ ਵਿੱਚ ਲੜਾ ਲੜਾ ਕੇ ਤੇ ਦੰਗੇ ਭੜਕਾ ਕੇ ਤੇ ਜੱਟਾਂ ਨੂੰ ਤੇ ਮਜ਼੍ਹਬੀ ਸਿੰਘਾਂ ਭਰਾਵਾਂ ਨੂੰ ਲੜਾ ਲੜਾ ਕੇ ਮਰਵਾਉਣਾ ਚਾਹੁੰਦਾ ਆ। ਵੀ ਜੇਕਰ ਮੰਨ ਲਓ ਆਪਣਾ ਮਜ਼੍ਹਬੀ ਸਿੰਘ ਐਸ ਸਿੰਘ ਐਸ ਮੋੜ 'ਤੇ ਖੜਾ ਤੇ ਜੱਟ ਉੱਥੇ ਖੜਾ ਆ, ਤਾਂ ਇੱਕ ਵੱਲ ਇੱਕ ਇੱਕ ਬੰਨੇ ਵੱਲ ਵੇਖ ਵੇਖ ਕੇ ਮੁੱਛਾਂ ਮਰੋੜ ਕੇ ਤੇ ਇੱਕ ਦੂਜੇ ਵੱਲ ਇੱਕ ਕੌੜੀ ਨਿਗਾਹ ਨਾਲ ਵੇਖਣ ਤੇ ਆਪਣਾ ਸ਼ਸਤਰ ਕੱਢ ਕੇ ਤੇ ਧੌਣ ਜੱਟ ਦੇ ਜਾਂ ਵੱਢਦੇ ਤੇ ਜਾਂ ਫਿਰ ਮਜ਼੍ਹਬੀ ਸਿੰਘ ਦੀ ਧੌਣ ਜੱਟ ਵੱਢਦੇ। ਆਹ ਕੰਮ ਕਰਾਉਣ ਡਿਆ। ਤੇ ਅਸੀਂ ਪੰਜਾਬ ਪੁਲਿਸ ਨੂੰ ਇਹ ਕਹਿਣਾ ਆਏ ਆ ਕਿ ਤੁਹਾਨੂੰ ਸਰਕਾਰ ਨੇ ਸੇਵਾਦਾਰ ਬਣਾਇਆ ਪੰਜਾਬ ਦੇ, ਤੇ ਇਹਨੂੰ ਬੰਦੇ ਨੂੰ ਸਾਂਭ ਲਓ, ਇਹਨੂੰ ਬੰਦੇ ਨੂੰ ਸਾਂਭ ਲਓ। ਜੇਕਰ ਇਹ ਨਾ ਇਹੋ ਜਿਹੀਆਂ ਗੰਦੀਆਂ ਸ਼ਬਦਾਵਲੀਆਂ ਬੋਲਣੋਂ ਹਟਿਆ ਤਾਂ ਫਿਰ ਫਿਰ ਰੱਬ ਦਾ ਨਹੀਂ ਪਤਾ ਰੱਬ ਨੇ ਕਿਹੜੀ ਖੇਡ ਖੇਡ ਦੇਣੀ ਆ। ਬਸ ਇੰਨਾ ਹੀ ਕਹਿਣਾ ਚਾਹੁੰਦੇ ਆ। ਤੇ ਅੱਜ ਸਾਨੂੰ ਮੈਡਮ ਨੇ ਆਸ਼ਵਾਸਨ ਦਿੱਤਾ ਆ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਕਾਨੂੰਨੀ ਕਾਰਵਾਈ ਕਰ ਦੇਵਾਂਗੇ, ਤੇ ਜੇ ਨਾ ਕੀਤਾ ਤਾਂ ਅਸੀਂ ਸਭ ਤੋਂ ਵੱਡੇ ਪੱਧਰ ਤੇ ਸਾਰੇ ਜੱਟ ਭਰਾਵਾਂ ਨੂੰ, ਮਜ਼੍ਹਬੀ ਰੰਗਰੇ ਮਜ਼੍ਹਬੀ ਸਿੰਘ ਰੰਗਰੇਟਾ ਫੌਜਾਂ ਨੂੰ ਕੌਲ ਦੇਵਾਂਗੇ ਚੇਚੀ ਕਿ ਆਓ ਫਿਰ ਬਿਆਸ ਵਾਲਾ ਪੁਲ ਜਿਹੜਾ ਫਿਰ ਉਹਦੇ ਉੱਤੇ ਮੰਗ ਪੱਤਰ ਜਿਹੜਾ ਦਿੱਤਾ ਨਹੀਂ ਮੰਨਿਆ, ਜੇ ਤੁਸੀਂ ਨਹੀਂ ਅਰੈਸਟ ਕੀਤਾ ਤੇ ਜਿਹੜਾ ਮੰਗ ਪੱਤਰ ਦਿੱਤਾ ਇਹੋ ਫਿਰ ਮੰਗ ਪੱਤਰ ਅਸੀਂ ਚੁੱਕ ਕੇ ਫੌਜਾਂ ਵੱਲੋਂ ਉੱਥੇ ਪੁਲ ਦੇ ਉੱਤੇ ਲਾਇਆ ਜਾਊਗਾ ਤੇ ਪੁਲ ਨੂੰ ਫਿਰ ਬੰਦ ਕੀਤਾ ਜਾਊਗਾ, ਰੋਡ ਭਾਵੇਂ ਜੋ ਮਰਜ਼ੀ ਹੋਵੇ।